ਜਿਵੇਂ ਹੀ ਤੁਸੀਂ ਗੱਡੀ ਤੋਂ ਉਤਰਦੇ ਹੋ, ਤੁਹਾਡੇ ਨਾਲ ਸਾਰਾ ਹਜੂਮ ਨੌਜਵਾਨਾਂ ਦਾ, ਤੁਹਾਡੇ ਪਿੰਡਾਂ ਦਾ ਜਿਹੜਾ ਇਕੱਠ ਹੈ, ਭੰਗੜੇ, ਖੁਸ਼ੀ, ਹਾਰ ਜਿਹੜੇ ਪਾਏ ਜਾ ਰਹੇ ਸੀ, ਉਹ ਕਿਸ ਗੱਲ ਦੀ ਖੁਸ਼ੀ? ਹਜੇ ਤਾਂ ਚੋਣ ਦਾ ਬਿਗਲ ਵੱਜਿਆ ਵੀ।
ਇੱਕ ਗੱਲ ਕਹੀ ਸੀ ਐਮਐਲਏ ਨੂੰ ਕਿ ਅੱਗੇ Zila Parishad ਦੇ Election ਆਉਂਦੇ ਪਏ ਆ, ਤੂੰ ਇੱਕ ਸੀਟ ਜੈਂਟਸ ਜਨਰਲ ਰੱਖਣੀ ਆ, ਆਪਾਂ ਚੋਣ ਲੜਾਂਗੇ, ਤੂੰ ਆਪਦਾ ਕੈਂਡੀਡੇਟ ਦੇਈਂ, ਅਸੀਂ ਆਜ਼ਾਦ ਲੜਾਂਗੇ, ਤੈਨੂੰ ਪਤਾ ਲੱਗੂਗਾ ਤੂੰ ਹਲਕੇ ਦੇ ਵਿੱਚ ਕੀ ਕਮਾਇਆ ਤੇ ਸਾਨੂੰ ਪਤਾ ਲੱਗੂਗਾ ਅਸੀਂ ਕੀ ਕਮਾਇਆ। ਇਸ ਬੰਦੇ ਨੇ ਹੁਣ ਤੱਕ ਦਾ ਪਿਛਲਾ ਰਿਕਾਰਡ ਚੈੱਕ ਕਰ ਲਓ, ਜੈਂਟਸ ਜਨਰਲ ਸੀਟ ਹੀ ਕਟਾ ਦਿੱਤੀ।
ਇਹ ਕਹਿ ਲਈਏ ਜਿਹੜਾ ਤੁਹਾਡਾ ਚੈਲੰਜ ਸੀ, ਉਹਦੇ ਕਰਕੇ ਇਹ ਸਭ ਹੋਇਆ?
ਇਹ ਸਾਡੇ ਭਰਾਵਾਂ ਕਰਕੇ, ਜਿੰਨੇ ਅਸੀਂ ਭਰਾ ਇਕੱਠੇ ਸੀ ਸਾਰੇ, ਉਹਨਾਂ ਕਰਕੇ ਉਸ ਚੈਲੰਜ ਨੂੰ ਅਸੈਪਟ ਹੀ ਨਹੀਂ ਕਰ ਸਕਿਆ।
ਪੰਜਾਬ ਦੇ ਵਿੱਚ ਚੇਅਰਮੈਨੀ Election ਨੂੰ ਐਮਐਲਏ ਦੇ Election ਦੇ ਬਰਾਬਰ ਦਾ ਸਮਝਿਆ ਜਾਂਦਾ, ਜਿਵੇਂ ਹੀ ਬਿਗਲ ਵੱਜਦਾ। ਪਰ ਫਿਰੋਜ਼ਪੁਰ ਦੇ ਵਿੱਚ ਕੀ ਕੁਝ ਵੱਖਰਾ ਸੀਗਾ? ਇੰਨਾ ਮਾਹੌਲ ਜਿਹੜਾ ਖੁਸ਼ੀ ਦਾ ਸੀਗਾ, ਕਾਰਨ ਕੀ ਸੀਗਾ? ਭੰਗੜੇ ਪਾਏ ਜਾ ਰਹੇ ਸੀ ਕਿ ਜਿੱਤ ਪਹਿਲਾਂ ਹੀ ਕਬੂਲ ਹੋ ਚੁੱਕੀ ਹੈ? Gurpreet Sekhon ਸਾਡੇ ਨਾਲ ਹੈ। ਜਿਵੇਂ ਹੀ ਤੁਸੀਂ ਗੱਡੀ ਤੋਂ ਉਤਰਦੇ ਹੋ, ਤੁਹਾਡੇ ਨਾਲ ਸਾਰਾ ਹਜੂਮ ਨੌਜਵਾਨਾਂ ਦਾ, ਤੁਹਾਡੇ ਪਿੰਡਾਂ ਦਾ ਜਿਹੜਾ ਇਕੱਠ ਹੈ, ਭੰਗੜੇ, ਖੁਸ਼ੀ, ਹਾਰ ਜਿਹੜੇ ਪਾਏ ਜਾ ਰਹੇ ਸੀ, ਉਹ ਕਿਸ ਗੱਲ ਦੀ ਖੁਸ਼ੀ? ਹਜੇ ਤਾਂ ਚੋਣ ਦਾ ਬਿਗਲ ਵੱਜਿਆ ਵੀ।
ਇਹ ਵੀਰ ਜੀ ਖੁਸ਼ੀ ਇਸ ਗੱਲ ਦੀ ਆ, ਸ਼ਾਇਦ ਤੁਸੀਂ ਇੱਕ ਪੁਰਾਣਾ ਇੰਟਰਵਿਊ ਦੇਖਿਆ ਹੋਊਗਾ ਜਦੋਂ ਫਲੱਡ ਆਏ ਹੋਏ ਸੀ। ਇੱਕ ਗੱਲ ਕਹੀ ਸੀ ਐਮਐਲਏ ਨੂੰ ਕਿ ਅੱਗੇ Zila Parishad ਦੇ Election ਆਉਂਦੇ ਪਏ ਆ, ਤੂੰ ਇੱਕ ਸੀਟ ਜੈਂਟਸ ਜਨਰਲ ਰੱਖਣੀ ਆ, ਆਪਾਂ ਚੋਣ ਲੜਾਂਗੇ, ਤੂੰ ਆਪਦਾ ਕੈਂਡੀਡੇਟ ਦੇਈਂ, ਅਸੀਂ ਆਜ਼ਾਦ ਲੜਾਂਗੇ, ਤੈਨੂੰ ਪਤਾ ਲੱਗੂਗਾ ਤੂੰ ਹਲਕੇ ਦੇ ਵਿੱਚ ਕੀ ਕਮਾਇਆ ਤੇ ਸਾਨੂੰ ਪਤਾ ਲੱਗੂਗਾ ਅਸੀਂ ਕੀ ਕਮਾਇਆ। ਠੀਕ ਹੈ ਜੀ। ਅੱਜ ਜਿਵੇਂ ਹੀ Election ਅਨਾਉਂਸ ਹੋਏ ਆ, ਲਿਸਟਾਂ ਸਾਰੀਆਂ ਪਬਲਿਕ ਹੋ ਗਈਆਂ, ਉਹਦੇ ਵਿੱਚ ਤਿੰਨ ਸੀਟਾਂ, ਟੋਟਲ ਸੀਟਾਂ Zila Parishad ਦੀਆਂ ਚਾਰ ਨੇ ਦਿਹਾਤੀ ਹਲਕੇ ਦੀਆਂ, ਜਿਹਦੇ ਵਿੱਚੋਂ ਤਿੰਨ ਤਾਂ ਲੇਡੀਜ਼ ਜਨਰਲ ਆਈਆਂ ਤੇ ਇੱਕ ਐਸਸੀ ਜੈਂਟ ਆਈ। ਇਸ ਬੰਦੇ ਨੇ ਹੁਣ ਤੱਕ ਦਾ ਪਿਛਲਾ ਰਿਕਾਰਡ ਚੈੱਕ ਕਰ ਲਓ, ਜੈਂਟਸ ਜਨਰਲ ਸੀਟ ਹੀ ਕਟਾ ਦਿੱਤੀ।
ਸੀਟ ਕੱਟ ਦਿੱਤੀ।
ਸੀਟ ਕੱਟ ਦਿੱਤੀ।
ਇਹ ਕਹਿ ਲਈਏ ਜਿਹੜਾ ਤੁਹਾਡਾ ਚੈਲੰਜ ਸੀ, ਉਹਦੇ ਕਰਕੇ ਇਹ ਸਭ ਹੋਇਆ?
ਇਹ ਸਾਡੇ ਭਰਾਵਾਂ ਕਰਕੇ, ਜਿੰਨੇ ਅਸੀਂ ਭਰਾ ਇਕੱਠੇ ਸੀ ਸਾਰੇ, ਉਹਨਾਂ ਕਰਕੇ ਉਸ ਚੈਲੰਜ ਨੂੰ ਅਸੈਪਟ ਹੀ ਨਹੀਂ ਕਰ ਸਕਿਆ।
ਪਰ ਗੁਰਪ੍ਰੀਤ ਬਾਈ, ਤੁਸੀਂ ਇਹ ਸਭ ਦੀ ਫਿਰ ਖੁਸ਼ੀ ਕਿਉਂ ਹੈ? ਜੇਕਰ ਉਹ ਕਟਵਾ ਵੀ ਦਿੱਤੀ, ਉਹ ਇਹ ਤੁਸੀਂ ਚੋਣ ਨੂੰ ਫਿਰ ਕਿਵੇਂ ਵੇਖ ਰਹੇ ਹੋ? ਮੈਂ ਇਹ ਸਮਝਣਾ ਚਾਹਾਂਗਾ।
ਬਈ ਤੁਹਾਨੂੰ ਨਹੀਂ ਲੱਗਦਾ ਪਿਆ ਵੀ ਅਸੀਂ ਬਿਨਾਂ ਲੜੇ ਜਿੱਤ ਗਏ? ਜੇ ਮੈਂ ਘੁਲਣ ਜੋਗਾ ਹੋਊਂਗਾ ਮੈਦਾਨ ਦੇ ਵਿੱਚ ਤੇ ਦੂਜੇ ਭਲਵਾਨ ਦੀ ਝੰਡੀ ਤਾਂ ਮੈਂ ਆਪੇ ਫੜ ਲਊਂਗਾ।
ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਬਾਈ।
ਤੁਹਾਨੂੰ, ਸਾਰੇ ਭਰਾਵਾਂ ਨੂੰ ਮੇਰੇ ਨੂੰ।
ਬਾਈ, ਜਦੋਂ ਇਹ ਸਭ ਹੋਇਆ, ਸਿਆਸਤ 'ਚ ਆਉਣ ਦਾ ਕਾਰਨ ਤੁਸੀਂ ਉਦੋਂ ਪਹਿਲਾਂ ਤੋਂ ਧਾਰਿਆ ਸੀ ਜਾਂ ਇਹ ਉਹ ਚੈਲੰਜ ਨੂੰ ਅਸੈਪਟ ਕਰਕੇ ਸਿਆਸਤ, ਲੋਕਾਂ ਵਾਸਤੇ ਸਿਆਸਤ 'ਚ ਆਏ, ਜਾਂ ਇੱਕ ਉਹ ਟਸਲਬਾਜ਼ੀ 'ਚ ਲੀਡਰ ਦੇ ਕਰਕੇ ਤੁਸੀਂ ਸਿਆਸਤ ਚੁਣਨੀ ਕਬੂਲ ਕੀਤੀ ਜਿਵੇਂ?
ਅਸਲ ਦੇ ਵਿੱਚ ਵੀਰੇ ਪਹਿਲੋਂ ਇਹਨੇ ਵਰਤਿਆ ਐਮਐਲਏ ਨੇ, ਠੀਕ ਹੈ ਜੀ, ਫਿਰ ਇਹ ਬਾਅਦ ਚੋਂ ਗੈਂਗਸਟਰ ਦੱਸਣ ਲੱਗ ਪਿਆ। ਫਿਰ ਜਿਹੜੇ ਭਰਾ ਨਾਲ ਸੀ ਸਾਰੇ, ਸਾਰਿਆਂ ਨੇ ਰਲ ਕੇ ਅਸੀਂ ਫੈਸਲਾ ਕੀਤਾ ਵੀ ਅਸੀਂ ਸੋਸ਼ਲ ਸਰਵਿਸ ਜੋ ਹੋ ਸਕਦੀ ਆ ਆਪਦੇ ਇਲਾਕੇ ਤੋਂ ਸ਼ੁਰੂ ਕਰਦੇ ਹਾਂ। ਅਸੀਂ ਉਹ ਕਰਨੀ ਸ਼ੁਰੂ ਕੀਤੀ ਸੇਵਾ ਭਾਵਨਾ ਨਾਲ। ਕਰਦੇ ਕਰਦੇ ਲੋਕ ਜੁੜਦੇ ਗਏ, ਪਿਆਰ ਕਾਫਲਾ ਬਣਦਾ ਗਿਆ। ਪਿਆਰ, ਉਸ ਪਿਆਰ ਦੇ ਕਾਰਨ ਤੇ ਸਾਡੇ ਜਿਹੜੇ ਹਲਕੇ ਦੇ ਜਿਹੜੇ ਕੰਮ ਇਸ ਬੰਦੇ ਕਰਕੇ ਰੁਕੇ ਹੋਏ ਆ, ਉਹਨਾਂ ਕੰਮਾਂ ਨੂੰ ਵੇਖਦੇ ਆ ਅਸੀਂ ਸਿਆਸਤ 'ਚ ਆਉਣ ਦਾ ਫੈਸਲਾ ਲਿਆ ਸਾਰੇ ਭਰਾਵਾਂ ਦੇ ਕਰਕੇ ਕਿ ਅਸੀਂ ਆਪਦੇ ਹਲਕੇ ਦਾ ਵਿਕਾਸ ਕਰਾਉਣਾ, ਹਲਕੇ ਨੂੰ ਅੱਗੇ ਲੈ ਕੇ ਜਾਣਾ।
ਵੇਵ ਦੇ ਵਿੱਚ ਜਦੋਂ ਐਮਐਲਏ ਬਣਦੇ ਹੈ, ਇੱਕ ਆਮ ਆਦਮੀ ਪਾਰਟੀ ਸਰਕਾਰ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ, ਅਕਸਰ ਵਿਕਾਸ ਦੀ ਗੱਲ ਕੀਤੀ ਗਈ, ਪਰ ਇਸ ਨੌਜਵਾਨ ਦਾ ਕਹਿਣਾ ਹੈ ਕਿ ਸਿਆਸਤ ਚ ਆਉਣ ਦਾ ਕਾਰਨ ਸਿਰਫ ਵਿਕਾਸ ਹੈ। ਪਰ ਬਾਈ, ਤੁਸੀਂ ਸਮਾਜੀ ਸੇਵਾ ਤੌਰ ਤੇ ਮੈਂ ਅਕਸਰ ਦੇਖਿਆ ਸੀਗਾ, ਤੁਸੀਂ ਫਿਰੋਜ਼ਪੁਰ ਦੇ ਦਿਹਾਤੀ ਏਰੀਏ ਨੂੰ ਬਹੁਤ ਅੱਗੇ ਤੱਕ ਲੈ ਕੇ ਗਏ। ਬੜੇ ਜਿਹੜੇ ਛੋਟੇ ਕੰਮ ਜਿਹੜੇ ਕਹਿ ਲਈਏ ਲੀਡਰਾਂ ਵਾਸਤੇ ਹੈ, ਪਰ ਜਿਹੜੇ ਸੰਗਤ ਲਈ ਬਹੁਤ ਵੱਡੇ ਹੈ, ਉਹ ਤੁਸੀਂ ਬਹੁਤ ਕੀਤੇ ਹੈ। ਉਸ ਨੂੰ ਹੁਣ ਗਾਂਹ ਜੇਕਰ ਆਉਂਦੇ ਹੋ, ਚੈਲੰਜ ਕੀ ਮੰਨਦੇ ਹੋ ਸਿਆਸਤ ਦੇ ਵਿੱਚ, ਕੀ ਕੀ ਕੁਝ ਆਪਦੇ ਹਲਕੇ ਲਈ ਕਰਨ ਦਾ, ਜਿਵੇਂ ਇੱਕ ਆਈਡੀਓਲੋਜੀ ਕੀ ਹੈ Gurpreet Sekhon ਦੀ?
ਮੈਂ ਸਿਰਫ ਵੀਰੇ ਇੱਕ ਚੀਜ਼ ਮੰਨਦਾ ਵੀ ਜੋ ਅਸੀਂ ਆਪਦੇ ਲੋਕਾਂ ਨਾਲ ਵਾਅਦੇ ਕਰਦੇ ਹਾਂ, ਸਾਨੂੰ ਉਹ ਸਮੇਂ ਤੇ ਪੂਰੇ ਕਰਨੇ ਚਾਹੀਦੇ, ਬਸ। ਇਹ ਨਹੀਂ ਕਿ ਅੱਜ ਵੋਟਾਂ ਲੈਣੀਆਂ, ਇਹਨਾਂ ਨੇ ਵੋਟਾਂ ਲੈਣੀਆਂ ਸੀ, ਐਮਐਲਏ ਸਾਹਿਬ ਨੇ ਬਹੁਤ ਵਾਅਦੇ ਕੀਤੇ ਆ, ਮੈਂ ਉਹ ਕਰ ਦੂੰ, ਉਹ ਕਰ ਦੂੰ, ਆਹ ਕਰ ਦੂੰ, ਹੁਣ ਕਿਸੇ ਨੂੰ ਕੁਝ ਨਹੀਂ ਪਛਾਣਦਾ, ਗਾਲ ਦਿੰਦਾ, ਬੋਲੀ ਬਹੁਤ ਮਾੜੀ ਆ। ਮੈਂ ਉਹ ਚੀਜ਼ ਦੀ ਬਿਲਕੁਲ ਆਈਡੀਓਲੋਜੀ ਜਿਹੜੀ ਚੇਂਜ ਕਰਨੀ ਹੈ।
ਗੁਰਪ੍ਰੀਤ ਬਾਈ, ਸਾਡੇ ਲੋਕ ਫਸ ਕਿਉਂ ਜਾਂਦੇ ਆ? ਜੇਕਰ ਪਤਾ ਹੈ ਵੀ ਸਾਨੂੰ ਹਰੇਕ ਪਿਛਲੇ 2 ਡਿਕੇਡਸ ਤੋਂ, 20 ਸਾਲਾਂ ਤੋਂ ਪੰਜਾਬ ਦੇ ਵਿੱਚ ਸਰਕਾਰਾਂ ਨੇ ਘਾਣ ਕੀਤਾ, ਇਹ ਲੋਕ ਕਿਉਂ ਤੁਰ ਪੈਂਦੇ ਆ? ਇਹਨਾਂ ਨੂੰ ਬਾਅਦ ਚ ਛਿੱਤਰ ਖਾ ਕੇ ਕਿਉਂ ਪਤਾ ਲੱਗਦਾ?
ਬਾਈ, ਵਿਕਲਪ ਕੀ ਹੈ, ਦੱਸੋ ਕਿੱਧਰ ਜਾਣ?
ਹੁਣ ਕਹਿ ਲਈਏ ਗੁਰਪ੍ਰੀਤ ਬਾਈ ਵਿਕਲਪ ਆ ਗਿਆ।
ਨਹੀਂ, ਮੈਂ ਵਿਕਲਪ ਤਾਂ ਨਹੀਂ ਕਹਿੰਦਾ ਮੈਂ ਵਿਕਲਪ ਆ ਗਿਆ।
ਨਹੀਂ, ਸੋਚ ਜਿਹੜੀ ਆਈਡੀਓਲੋਜੀ ਤੁਸੀਂ ਲੈ ਕੇ ਚੱਲੇ ਹੋ।
ਬਿਲਕੁਲ ਸੋਚ ਜਿਹੜੀ ਅਸੀਂ ਲੈ ਕੇ ਚੱਲੇ ਆ ਤੇ ਅਸੀਂ ਉਸ ਚੀਜ਼ ਦਾ ਮਤਲਬ ਇਸ ਚੀਜ਼ ਦਾ ਵਾਅਦਾ ਕਰਦੇ ਆ ਆਪਦੇ ਲੋਕਾਂ ਨਾਲ ਵੀ ਜਿਹੜੀਆਂ ਚੀਜ਼ਾਂ ਕਹੀਆਂ ਨੇ ਉਹ ਚੀਜ਼ਾਂ ਤੇ ਖਰੇ ਉਤਰਾਂਗੇ, ਉਹ ਚੀਜ਼ਾਂ ਪੂਰੀਆਂ ਕਰਾਂਗੇ।
ਮੈਂ ਗੁਰਪ੍ਰੀਤ ਬਾਈ ਕੋਲ ਵੀ ਆਉਣਾ, ਮੇਰੇ ਨਾਲ ਅਰਸ਼ ਰੰਧਾਵਾ ਬਾਈ ਹੁਣੇ ਵੀ ਆ। ਬਾਈ, ਜਿਹੜਾ ਇਸ ਅੱਜ ਦਾ ਖੁਸ਼ੀ ਦਾ ਮਾਹੌਲ ਸੀਗਾ ਜਿਸ ਦੇ ਵਿੱਚ ਭੰਗੜੇ ਪਾਏ ਜਾ ਰਹੇ ਆ, ਤੁਸੀਂ ਇਸ ਨੂੰ ਸਭ ਨੂੰ ਕਿਵੇਂ ਬਿਆਨ ਕਰਦੇ ਹੋ? ਕਿਉਂਕਿ ਤੁਹਾਡੇ ਤੇ ਖੁਸ਼ੀ ਚਿਹਰੇ ਤੇ ਬਹੁਤ ਜ਼ਿਆਦੀ ਸੀ।
ਪਹਿਲਾਂ ਤਾਂ ਜਿਹੜਾ ਤੁਸੀਂ ਮੇਰੇ ਵੱਡੇ ਵੀਰ ਨੂੰ ਹੁਣੇ ਸਵਾਲ ਕੀਤਾ ਸੀ ਵੀ 20 ਸਾਲਾਂ ਤੋਂ, ਪਿਛਲੇ 2 ਡੈਕੇਡਸ ਤੋਂ ਵੀ ਇਹੀ ਘਾਣ ਹੁੰਦਾ ਆ ਰਿਹਾ। ਬਈ ਕੁਝ ਚੰਗੇ ਇਨਸਾਨ ਵੀ, ਸਾਰੀ ਪ੍ਰੋਫੈਸ਼ਨ ਦੇ ਵਿੱਚ ਸਾਰਾ ਕੁਝ ਹੀ ਗੰਦਾ ਨਹੀਂ ਹੁੰਦਾ, ਹਰ ਪ੍ਰੋਫੈਸ਼ਨ 'ਚ ਕੁਝ ਚੰਗੇ ਇਨਸਾਨ ਵੀ ਰਹੇ ਆ। ਸਾਡੇ ਹਲਕੇ 'ਚ ਵੀ ਬੜੇ ਚੰਗੇ ਐਮਐਲਏ ਰਹੇ ਆ। ਕੁਛ ਨੂੰ ਤਾਂ ਪਿਛਲੇ ਨੂੰ ਤਾਂ ਇਹਨੇ ਹੀ ਚੰਗਾ ਕਹਾਤਾ, ਇਹਦੀ ਭਾਸ਼ਾ ਨੇ ਵੀ ਬਥੇਰਾ ਕੰਮ ਕੀਤਾ, ਬਟ ਬੜੇ ਅੱਛੇ ਇਨਸਾਨ ਵੀ ਰਹੇ ਆ। ਜੇ ਹੁਣ ਅਸੀਂ ਨਾਮ ਲੈਣ ਲੱਗਾਂਗੇ ਤਾਂ ਉਹ ਫਿਰ ਪੋਲਿਟਿਕਸ ਵਾਲੀ ਗੱਲ ਨੂੰ ਸਾਈਡ ਨੂੰ ਜਾਏਗੀ। ਬੜਿਆਂ ਨੇ ਜਿਹੜਿਆਂ ਨੇ ਇੰਟਰਫੇਅਰ ਨਹੀਂ ਕੀਤਾ, ਪੰਚਾਇਤੀ ਕੰਮ ਹੋਏ, ਵਿਕਾਸ ਦੇ ਕੰਮ ਹੋਏ ਬਥੇਰਾ। ਤੁਸੀਂ ਪਿੰਡ ਜਾ ਕੇ ਵੇਖੋ, ਤੁਸੀਂ ਮੇਰਾ ਪਿੰਡ ਹੀ ਜਾ ਕੇ ਵੇਖ ਲਓ।
ਆਪਾਂ ਉਸ ਤੇ ਚਰਚਾ ਕੀਤੀ ਹੋਈ, ਆਪਾਂ ਗੱਲ
ਹਾਂ, ਕੀਤੀ ਹੋਈ ਹੈ। ਇਸ ਲਈ ਹੁਣ ਅੱਗੇ ਤਾਂ ਬਾਈ ਜੀ ਆਈਡੀਓਲੋਜੀ ਤਾਂ ਬੰਦੇ ਦੀ ਇਹੀ ਹੁੰਦੀ ਹੈ ਵੀ ਅਸੀਂ ਵਿਕਾਸ ਕਰੀਏ। ਅਸੀਂ ਹੁਣ ਵੀਰ ਹੈ, ਮੈਂ ਆ, ਬਾਈ ਗੁਰਜੀਤ ਬੈਠਾ, ਸਾਰੇ ਮੁੰਡੇ ਆ, ਅਸੀਂ ਕੁਛ ਬਾਈ ਜੀ ਇਹ ਪਹਿਲੀ ਤਾਂ ਗੱਲ ਉਹਦੀ ਸੋਚ ਹਰ ਇੱਕ ਬੰਦੇ ਦੀ ਆਪਦੀ ਹੁੰਦੀ ਆ। ਇੱਕ ਬੰਦੇ ਨੂੰ ਆਪਦੇ ਨਾਲ ਦਿਆਂ ਤੋਂ ਜਿਹੜਾ ਬੰਦਾ ਜੈਲਸੀ ਕਰਨ ਲੱਗ ਪਏ ਨਾ, ਵੀ ਮੈਂ ਕਹਾਂ ਗਰਲਾਲ ਦੇ ਯਾਰ ਅੱਜ ਸਵੈਟਰ ਬੜਾ ਸੋਹਣਾ ਪਾਇਆ, ਤੇ ਇਹ ਮੇਰੀਆਂ ਅੱਖਾਂ 'ਚ ਰੜਕਦਾ, ਤੇ ਜੇ ਮੈਂ ਇਹ ਸੋਚਾਂ ਵੀ ਮੇਰਾ ਭਰਾ ਅੱਜ ਬੜਾ ਜੱਚ ਕੇ ਆਇਆ, ਤੇ ਉਹ ਗੱਲ ਦਾ ਸੋਚਣ ਦਾ ਨਜ਼ਰੀਏ ਦਾ ਫਰਕ ਆ। ਇਹਦੀਆਂ ਅੱਖਾਂ 'ਚ ਹਰ ਕੋਈ ਰੜਕਦਾ। ਇਹਨੂੰ ਇਹ ਆ ਵੀ ਜੇ ਇਹਦੇ
ਗੁਰਪ੍ਰੀਤ ਬਾਈ ਜ਼ਿਆਦਾ ਰੜਕਦੇ ਆ।
ਉਹ ਚਲੋ ਰੜਕਦੇ, ਅਸੀਂ ਜਿਹੜਾ ਬੰਦਾ ਬਈ ਤੁਰੂ ਫਿਰੂਗਾ ਉਹ ਰੜਕਦਾ ਹੀ ਹੁੰਦਾ। ਚਲੋ ਬੰਦੇ ਹੀ ਰੜਕਦੇ ਹੁੰਦੇ ਆ ਜਿਹਦੇ ਚ ਕੋਈ ਕਣ ਕੰਡਾ ਹੁੰਦਾ, ਦੂਜੇ ਨੂੰ ਤਾਂ ਅਗਲਾ।
ਜਿਨ੍ਹਾਂ ਦੇ ਨਾਲ ਨੌਜਵਾਨ ਹੁੰਦੇ ਆ, ਉਹ ਬੰਦਾ ਇੱਕ ਬੜੀ ਵੱਡੀ ਵੇਵ ਦੇ ਵਿੱਚ ਇੱਕ ਬਹੁਤ ਆਉਣ ਵਾਲਾ ਸਮਾਂ ਬਦਲਣ ਦੀ ਕੋਸ਼ਿਸ਼ ਜਾਂ ਇੱਕ ਸੋਚ ਰੱਖਦਾ। ਹੁਣ ਇਹ ਮੰਨ ਲਈਏ ਕਿ ਜੇਕਰ ਆਉਣ ਵਾਲੇ ਸਮੇਂ 'ਚ ਇੱਥੋਂ ਦਿਹਾਤੀ ਦੀ ਸੀਟ ਰਿਜ਼ਰਵ ਤੋਂ ਜਨਰਲ ਹੁੰਦੀ ਹੈ, ਬਾਈ ਹੁਣੇ ਆਉਣਗੇ ਸਿਆਸਤ 'ਚ? ਕਿਉਂਕਿ ਜਿੱਥੋਂ ਤੱਕ ਮੈਨੂੰ ਲੱਗਦਾ ਤੁਸੀਂ ਮੇਨ ਮੋਢੀ ਬੰਦੇ ਹੋ।
ਨਹੀਂ ਬਈ, ਮੇਨ ਗੱਲ ਇਹ ਆ, ਮੋਢੀ ਸਾਡੇ ਸਾਰੇ ਭਰਾ ਹੀ ਆ, ਜਿਹੜਾ ਐ ਸਾਰਿਆਂ ਤੋਂ ਐਂਡ 'ਚ
ਨਹੀਂ ਬਈ, ਜਿਹੜਾ ਜਸ਼ਨ ਤੁਸੀਂ ਉੱਠ ਕੇ ਜਿਹੜਾ ਤੁਸੀਂ ਮਨਾਇਆ ਨਾ।
ਉਹ ਸਾਰਿਆਂ ਨੇ ਮਨਾਇਆ ਬਈ, ਸਾਰੇ ਵੀਰ ਨੇ, ਸਾਰੇ ਹੀ ਮੋਢੀ ਨੇ, ਅਸੀਂ ਤਾਂ ਪਿੱਛੇ ਵਾਲੇ ਆ। ਪਰ ਗੱਲ ਇਹ ਆ, ਬੇਨਤੀ ਇਹ ਆ, ਤੁਸੀਂ ਕਹਿੰਦੇ ਹੋ ਵੀ ਦਿਹਾਤੀ ਹਲਕੇ ਦੀ ਸਿਆਸਤ, ਸਾਰਿਆਂ ਤੋਂ ਵੱਡੀ ਗੱਲ ਜਿਹੜਾ ਤਾਂ ਬੰਦਾ ਦਿਮਾਗ ਨਾਲ ਸਮਝਦਾ। ਸਾਡਾ ਹਲਕਾ ਬਾਈ ਜੀ 25 ਸਾਲ ਵਾਸਤੇ ਰਿਜ਼ਰਵ ਆ, ਹਜੇ ਦੋ ਵਾਰੀ ਰਿਜ਼ਰਵ ਰਹਿਣਾ। ਰਿਜ਼ਰਵ 'ਚ ਵੀ ਬੰਦੇ ਬੜੇ ਚੰਗੇ ਹੈਗੇ ਆ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਬਥੇਰੇ ਚੰਗੇ ਚੰਗੇ ਬੰਦੇ ਪਏ ਆ। ਸਾਰਾ ਕੁਝ ਹੀ ਨਹੀਂ ਮਾੜਾ ਹੋ ਜਾਂਦਾ ਧਰਤੀ ਤੇ ਬਾਈ, ਧਰਤੀ ਚੰਗਿਆਂ ਕਰਕੇ ਹੀ ਖੜੀ ਆ ਤੇ ਸਿਆਸਤ ਵੀ ਜੇ ਮਾੜੀ ਮੋਟੀ ਚੱਲਦੀ ਆ, ਉਹ ਚੰਗਿਆਂ ਕਰਕੇ ਹੀ ਖੜੀ ਆ। ਚਲੋ ਇਹੋ ਜਿਹਾ ਕਈ ਵਾਰੀ ਆ ਜਾਂਦਾ ਵਿੱਚ, ਜਦੋਂ ਕੋਈ ਹੋਰ ਚਲਾ ਜਾਂਦਾ, ਦੂਜਾ ਚਲਾ ਜਾਂਦਾ, ਤੀਜੇ ਨੰਬਰ ਤੇ ਆ ਗਿਆ, ਚਲੋ ਕੋਈ ਗੱਲ ਨਹੀਂ। ਬਟ ਅਸੀਂ ਦਿਹਾਤੀ ਹਲਕੇ ਤੋਂ ਸੇਵਾ ਭਾਵਨਾ ਨਾਲ ਆਏ ਆ, ਅਸੀਂ ਕੋਈ ਐਮਐਲਏ ਦੀ ਸੀਟ ਪ੍ਰੋਜੈਕਟ ਨਹੀਂ ਕਰਦੇ। ਹਾਂ, ਜਿਹੜਾ ਬੰਦਾ ਚੰਗਾ ਹੋਏਗਾ ਉਹਨੂੰ ਵੋਟਾਂ ਅਸੀਂ ਜ਼ਰੂਰ ਪਾਵਾਂਗੇ, ਕਿਰਦਾਰ ਨੂੰ ਵੋਟ ਪਾਵਾਂਗੇ ਅਸੀਂ। ਜਿਹੜਾ ਕਿਰਦਾਰ ਵਾਲਾ ਬੰਦਾ ਹੋਊਗਾ ਉਹਨੂੰ ਪਾਵਾਂਗੇ। ਤੇ ਜਿਹੜੇ ਆ ਹੁਣ Zila Parishad ਦੇ Election ਆ, ਕੋਈ ਨਹੀਂ, ਹਜੇ ਕਾਗਜ਼ ਭਰਦੇ ਆ।
ਪਰ ਅਰਸ਼ ਬਾਈ, ਜੋ ਇੱਕ ਐਮਐਲਏ ਦੇ ਕੰਮ ਕਰਨੇ ਬਣਦੇ ਆ ਹਲਕੇ ਦੇ ਵਿੱਚ, ਉਹ ਬਾਈ ਹੁਣੇ ਕਰ ਰਹੇ ਆ।
ਚਲੋ ਜੇ ਗੁਰੂ ਮਹਾਰਾਜ ਨੇ ਇਹਨੂੰ ਅੱਗੇ ਲਾਇਆ ਵੀਰ ਨੂੰ ਸਾਡੇ ਨੂੰ, ਤੇ ਵੀਰ ਕਰੀ ਆਉਂਦਾ, ਚੰਗੀ ਗੱਲ ਆ। ਜਾਮਨੀ ਸਾਹਿਬ ਦੀ ਸੜਕ ਬਣ ਗਈ, ਜਿਹੜਾ ਬੰਦਾ ਪਹਿਲਾਂ ਉੱਥੋਂ ਦੀ ਲੰਘਦਾ ਸੀ, ਹੁਣ ਲੰਘਦਾ ਸੀ, ਅਗਲਾ ਦੇਖਦਾ ਗੁਰੂ ਮਹਾਰਾਜ ਦੇ ਘਰ ਨੂੰ, ਆਪਣੇ ਕਲਗੀਆਂ ਵਾਲੇ ਦੇ ਘਰ ਨੂੰ ਸੜਕ ਬਣੀ ਆ, ਸੋਹਣਾ ਕੰਮ ਆ। ਜੇ ਆਪਾਂ ਹੜ੍ਹਾਂ 'ਚ ਕੋਈ ਕੰਮ ਕਰਦੇ ਆ ਤੇ ਜੇ ਆਪਣੇ ਕਿਸੇ ਵੀਰ ਭਰਾ ਦੇ ਕੱਲ੍ਹ ਨੂੰ ਉਹ ਮੁਸੀਬਤਾਂ ਆਪਣੇ ਤੇ ਵੀ ਆ ਸਕਦੀਆਂ। ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਹੋਈ। ਜੇ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਉਹਨੂੰ ਬਈ ਚੰਗਾ ਹੀ ਕਿਹਾ ਜਾ ਸਕਦਾ। ਜੇ ਆਪਾਂ ਇਤਿਹਾਸ ਦੇ ਵਿੱਚ ਜਾ ਕੇ ਵੀ ਇਹ ਬੰਦਾ ਆਏਂ ਸੀ, ਜਿਉਂ ਸੀ, ਫਿਰ ਬਾਈ ਜੀ ਪਰਚੇ ਉਹਦੇ ਵਾਲੇ ਵੀ ਵੇਖ ਲਓ, ਵੀਰ ਵਾਲੇ, ਉਹਦੇ 'ਚ ਸਾਰੇ ਚਲੋ ਲੜਾਈਆਂ ਬੰਦਿਆਂ ਦੀਆਂ ਹੀ ਹੁੰਦੀਆਂ, ਚਲੋ ਉਹ ਪਾਸਟ ਸੀ, ਹੁਣ ਦਾ ਸਾਰਾ ਕੁਝ ਪ੍ਰਸ਼ਾਸਨ ਨੂੰ ਵੀ ਪਤਾ, ਸਾਰੇ ਹਲਕੇ ਨੂੰ ਪਤਾ, ਤਾਂ ਇੰਨੇ ਸਰਪੰਚ ਨਾਲ ਨੇ, ਇੰਨੇ ਐਮਸੀ ਨਾਲ ਨੇ, ਸਾਰਾ ਕੁਝ ਨਾਲ ਆ। ਉਹਦਾ ਕਾਰਨ ਇਹ ਹਲਕੇ ਨੂੰ ਪਤਾ ਵੀ ਬੰਦਾ ਇਹ ਸਹੀ ਲਾਈਨ ਵਾਲਾ। ਚਲੋ ਬੰਦਾ ਡੀਰੇਲ ਬੜੇ ਵਾਰੀ ਹੁੰਦੇ ਆ, ਇਹ ਉਹ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਆ। ਅੱਜ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ ਵੀ ਇੱਕ ਆਵਾਜ਼ ਤੇ ਬਾਈ ਦੇ 5000 ਬੰਦਾ ਇਕੱਠਾ ਹੁੰਦਾ, ਤੇ ਉਹ ਆਪਦੀ ਸੋਭਾ ਬਈ। ਹਾਂ।
ਜੀ, ਗੁਰਪ੍ਰੀਤ ਸਿੰਘ ਜੀ ਬਾਰੇ ਕੁਝ ਬੋਲਣਾ ਚਾਹੋਗੇ? ਅੱਜ ਇੱਥੇ ਬੈਠੇ ਉਹਨਾਂ ਦੇ ਕੋਲ।
ਨਹੀਂ, ਬਹੁਤ ਵਧੀਆ ਬੰਦੇ ਆ ਜੀ, ਜੁਰਤ ਵਾਲੇ ਬੰਦੇ ਆ, ਵਧੀਆ ਇਨਸਾਨ ਨੇ, ਸੱਚੇ ਸੁੱਚੇ ਇਨਸਾਨ ਨੇ ਔਰ ਇਹਨਾਂ ਬਾਰੇ ਸਾਰੀ ਦੁਨੀਆ ਹੀ ਜਾਣਦੀ ਹੈ। ਥੋੜ੍ਹੇ ਚਿਰ ਦੇ ਵਿੱਚ ਬਹੁਤ ਵੱਡਾ ਇਹਨਾਂ ਮਤਲਬ ਵੀ ਥੋੜ੍ਹੇ ਸਮੇਂ 'ਚ ਬਹੁਤ ਕੰਮ ਕੀਤੇ ਹੈ ਜੀ।
ਬਈ ਕਿਰਦਾਰ ਦੀ ਗੱਲ ਬਹੁਤ ਵੱਡੀ ਹੁੰਦੀ ਹੈ। ਬਜ਼ੁਰਗਾਂ ਨੇ ਕਿਹਾ ਕਿਰਦਾਰ ਸੰਭਾਲਣਾ ਇਸ ਸਮੇਂ ਦੇ, ਅਜੋਕੇ ਸਮੇਂ ਦੇ ਵਿੱਚ, ਤੁਸੀਂ ਸਭ ਨੂੰ ਕਿਵੇਂ ਵੇਖਦੇ ਹੋ?
ਇਹ ਗੁਰੂ ਸਾਹਿਬ ਦੀ ਕਿਰਪਾ ਜੀ ਤੇ ਮੇਰੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਸਾਰੇ ਬੈਠੇ ਭਰਾਵਾਂ ਦਾ ਸਾਥ ਆ ਸਾਰਿਆਂ ਦਾ।
ਕਿਰਦਾਰ ਉਹਨਾਂ ਦੇ ਕਾਰਨ ਹੀ ਸੰਭਿਆ ਹੋਇਆ। ਤੇ ਮਹਾਰਾਜ ਕਿਰਪਾ ਰੱਖੇ, ਜਦ ਤੱਕ ਅਖੀਰਲਾ ਸਾਹ ਕਿਰਦਾਰ ਸਹੀ ਰਵੇ ਤੇ ਆਪਦੀ ਜ਼ੁਬਾਨ ਤੋਂ ਨਾ ਹਿੱਲੀਏ।
ਆਸ ਕਰਦੇ ਹਾਂ ਜੀ ਤੁਸੀਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਐਵੇਂ ਇਸੇ ਤਰ੍ਹਾਂ ਸਮਾਜ ਸੇਵੀ ਦੇ ਕੰਮ ਕਰਦੇ ਰਹੋ, ਨੌਜਵਾਨਾਂ ਦਾ ਹਜੂਮ ਤੁਹਾਡੇ ਨਾਲ ਹੈ ਤੇ ਚੜ੍ਹਦੀ ਕਲਾ ਚ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.
ਸਾਡੇ ਨਾਲ Gurpreet Sekhon ਸੀਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਨੌਜਵਾਨ ਇੱਥੇ ਕਿੰਨੇ ਬੈਠੇ ਹੋਏ ਹੈ, ਸਭ ਇੱਕ ਖੁਸ਼ੀ ਦੀ ਲਹਿਰ ਦੇ ਵਿੱਚ ਆਏ ਹੈ। ਕਿਤੇ ਨਾ ਕਿਤੇ ਜਿਹੜਾ ਸਾਡੇ ਪੰਜਾਬ ਦੇ ਵਿੱਚ ਬਦਲਾਵ ਦੀ ਗੱਲ ਹੈ, ਉਸ ਨੂੰ ਲੈ ਕੇ ਜੇਕਰ ਨੌਜਵਾਨ ਚੰਗੀ ਸੋਚ ਰੱਖਦੇ ਹੈ ਤਾਂ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਮੇਨ ਸਟ੍ਰੀਮ ਪੋਲਿਟਿਕਸ 'ਚ ਆਉਣਾ ਚਾਹੀਦਾ ਹੈ, ਨੌਜਵਾਨਾਂ ਨੂੰ ਕਬੂਲਣਾ ਚਾਹੀਦਾ ਹੈ। ਤਾਂ ਇਹ ਖਾਸ ਚਰਚਾ ਜਿਹੜੀ ਹੈ ਸਾਡੇ ਨਾਲ Gurpreet Sekhon ਤੇ ਨਾਲ ਦੀ ਨਾਲ ਅਰਸ਼ ਰੰਧਾਵਾ ਜਿਹੜੇ ਸਾਡੇ ਨਾਲ ਸੀਗੇ। ਤੁਸੀਂ ਇਸੇ ਤਰ੍ਹਾਂ PBC news ਦੇ ਨਾਲ ਬਣੇ ਰਹੋ। ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹਿਣਾ PBC news.